ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਆਲੂ ਦਾ ਪਰੌਂਠਾ। ਆਲੂ ਦੀ ਪੂਰੀ ਵੀ ਕਹਿ ਸਕਦੇ ਹੋ, ਪਰੌਂਠਾ ਵੀ ਕਹਿ ਸਕਦੇ ਹਾਂ ਆਪਾਂ। ਤੇ ਬਿਨਾਂ ਆਪਾਂ ਸਟਫਿੰਗ ਕਰਕੇ ਆਲੂ ਦੀ ਬਣਾਵਾਂਗੇ ਤੇ ਆਪਾਂ ਸਿਰਫ ਆਲੂ ਨਾਲ ਹੀ ਬਣਾਵਾਂਗੇ ਤੇ ਕੋਈ ਵੀ ਕਣਕ ਦਾ ਆਟਾ ਵਗੈਰਾ ਨਹੀਂ ਯੂਜ਼ ਕਰਾਂਗੇ, ਨਾ ਹੀ ਕੋਈ ਮੱਕੀ ਦਾ, ਨਾ ਹੀ ਕੁਝ ਹੋਰ। ਤੇ ਆਪਾਂ ਸਿਰਫ ਇਕੱਲੇ ਆਲੂ ਦੇ ਨਾਲ ਹੀ ਬਣਾਵਾਂਗੇ ਇਹ ਪਰੌਂਠੇ। ਤੇ ਤੁਸੀਂ ਦੇਖ ਸਕਦੇ ਹੋ, ਇਹ ਪਰੌਂਠੇ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ ਤੇ ਬਹੁਤ ਨਰਮ ਬਣ ਕੇ ਤਿਆਰ ਹੋਏ ਆ। ਇੱਥੇ ਮੈਂ ਲੈਤੇ ਜੀ 7 ਆਲੂ ਮੀਡੀਅਮ ਜਿਹੇ ਸਾਈਜ਼ ਦੇ, ਉਬਾਲ ਕੇ ਲੈ ਲਏ ਸੀ ਤੇ ਇਹਨਾਂ ਨੂੰ ਛਿੱਲ ਲਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਕੀਤਾ ਜੀ ਕੱਦੂਕਸ। ਕੱਦੂਕਸ ਆਪਾਂ ਬਰੀਕ ਪਾਸੇ ਨਾਲ ਹੀ ਕਰਾਂਗੇ, ਕਿਉਂਕਿ ਆਪਾਂ ਮੈਸ਼ ਕਰਨੇ ਆ ਆਲੂਆਂ ਨੂੰ, ਤੇ ਆਪਾਂ ਮੈਸ਼ਰ ਨਾਲ ਵੀ ਮੈਸ਼ ਕਰ ਸਕਦੇ ਆ। ਕੱਦੂ ਕਰਕੇ ਆਪਾਂ ਨੂੰ ਆਸਾਨੀ ਨਾਲ ਸੌਖੇ ਤਰੀਕੇ ਨਾਲ ਮੈਸ਼ ਹੋ ਜਾਂਦੇ ਆਲੂ। ਤੇ ਇਸ ਕਰਕੇ ਮੈਂ ਸਾਰੇ ਆਲੂਆਂ ਨੂੰ ਜੀ ਕੱਦੂਕਸ ਕਰ ਲੂੰਗੀ। ਇੱਥੇ ਮੈਂ ਸਾਰੇ ਆਲੂਆਂ ਨੂੰ ਕੱਦੂਕਸ ਕਰ ਲਿਆ ਤੇ ਇੱਕ ਥਾਲ ਦੇ ਵਿੱਚ ਕੱਢ ਲਿਆ, ਤਾਂ ਕਿ ਇਹ ਪਲੇਟ ਦੇ ਵਿੱਚ ਸੌਖਾ ਹੋ ਜੇ ਆਪਾਂ ਨੂੰ ਥਾਲ ਦੇ ਵਿੱਚ, ਤੇ ਕਿਉਂਕਿ ਪਲੇਟ ਛੋਟੀ ਸੀ, ਬਾਹਰ ਡੁੱਲਣ ਦਾ ਰਹਿੰਦਾ ਸੀ। ਤੇ ਦੋ ਆਪਾਂ ਹਰੀਆਂ ਮਿਰਚਾਂ ਬਰੀਕ ਕੱਟ ਕੇ ਪਾਈਆਂ ਤੇ ਇੱਕ ਆਪਾਂ ਪਿਆਜ਼ ਵੀ ਕੱਦੂਕਸ ਕਰਕੇ ਲੈਤਾ। ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਤੁਸੀਂ ਅਦਰਕ ਲਸਣ ਦਾ ਪੇਸਟ ਵੀ ਪਾ ਸਕਦੇ ਹੋ। ਇੱਥੇ ਮੈਂ ਥੋੜਾ ਜਿਹਾ ਧਨੀਆ ਨੂੰ ਬਰੀਕ ਬਰੀਕ ਕੱਟ ਕੇ ਲੈਤਾ ਜੀ। ਤੇ ਹੁਣ ਆਪਾਂ ਪਾਵਾਂਗੇ ਜੀ ਜੀਰਾ ਥੋੜਾ ਜਿਹਾ, ਤੁਸੀਂ ਭੁੰਨਿਆ ਹੋਇਆ ਜੀਰਾ ਦਾ ਪਾਊਡਰ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਪਾਇਆ ਜੀ ਕਾਲਾ ਨਮਕ ਅੱਧਾ ਚਮਚ, ਤੇ ਨਾਲ ਆਪਾਂ ਪਾਵਾਂਗੇ ਜੀ ਧਨੀਆ ਪਾਊਡਰ ਅੱਧਾ ਕੁ ਚਮਚ। ਤੇ ਤੁਸੀਂ ਜਿੰਨੇ ਮਸਾਲੇ ਪਾਉਣੇ ਚਾਹੁੰਦੇ ਹੋ ਪਾ ਸਕਦੇ ਹੋ, ਕਿਉਂਕਿ ਹੁਣ ਥੋੜੀ ਜਿਹੀ ਗਰਮੀ ਆ ਰਹੀ ਹੈ, ਆਪਾਂ ਘੱਟ ਮਸਾਲੇ ਪਾਵਾਂਗੇ। ਤੇ ਨਾਲ ਹੀ ਆਪਾਂ ਅੱਧਾ ਕੁ ਚਮਚ ਪਾਈਏ ਜੀ ਲਾਲ ਮਿਰਚ ਪਾਊਡਰ, ਤੁਸੀਂ ਕਸ਼ਮੀਰੀ ਲਾਲ ਮਿਰਚ ਪਾਊਡਰ ਵੀ ਪਾ ਸਕਦੇ ਹੋ। ਤੇ ਆਪਾਂ ਹਲਦੀ ਦਾ ਯੂਜ਼ ਨਹੀਂ ਕਰਾਂਗੇ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਚਿੱਟਾ ਨਮਕ, ਜਿਹੜਾ ਆਪਾਂ ਸਬਜ਼ੀ ਦੇ ਵਿੱਚ ਪਾਉਂਦੇ ਆ। ਥੋੜਾ ਜਿਹਾ ਪਾਇਆ ਮੈਂ, ਚਮਚ ਦਾ ਚੌਥਾ ਹਿੱਸਾ ਜਾਂ ਤੀਜਾ ਹਿੱਸਾ ਮੰਨ ਕੇ ਚੱਲੋ, ਕਿਉਂਕਿ ਆਪਾਂ ਕਾਲਾ ਨਮਕ ਜ਼ਿਆਦਾ ਪਾਇਆ ਸੀ। ਤੇ ਹੁਣ ਆਪਾਂ ਜੀ ਪਾਵਾਂਗੇ ਇਹਦੇ ਵਿੱਚ, ਤੁਸੀਂ ਚਾਟ ਮਸਾਲਾ ਜਾਂ ਆਮਚੂਰ ਪਾਊਡਰ ਵੀ ਪਾ ਸਕਦੇ ਹੋ। ਬੇਸਨ ਦੇ ਆਪਾਂ ਫੁੱਲ ਭਰ ਕੇ 2 ਚਮਚ ਲੈਤੇ ਆ, ਤੇ ਇਸ ਤੋਂ ਜ਼ਿਆਦਾ ਆਪਾਂ ਬੇਸਨ ਨਹੀਂ ਲਵਾਂਗੇ। ਤੇ ਹੁਣ ਆਪਾਂ ਲਵਾਂਗੇ ਜੀ ਸੂਜੀ, ਬਰੀਕ ਵਾਲੀ ਸੂਜੀ ਦੇ ਵੀ ਮੈਂ 2 ਚਮਚ ਐਡ ਕੀਤੇ ਆ। ਤੇ ਹੁਣ ਜੀ ਆਪਾਂ ਇਹਨੂੰ ਕਰਾਂਗੇ ਜੀ ਮਿਕਸ। ਤੇ ਇਹਦੇ ਵਿੱਚ ਤੁਸੀਂ ਕਸੂਰੀ ਮੇਥੀ ਵੀ ਪਾ ਸਕਦੇ ਹੋ। ਇੱਥੇ ਮੈਂ ਗਰਮ ਮਸਾਲਾ ਥੋੜਾ ਜਿਹਾ ਐਡ ਕੀਤਾ ਤੇ ਚਾਟ ਮਸਾਲਾ ਆਪਾਂ ਉੱਪਰ ਪਾਵਾਂਗੇ, ਤੇ ਮੈਂ ਵਿੱਚ ਨਹੀਂ ਐਡ ਕੀਤਾ। ਤੇ ਹੁਣ ਆਪਾਂ ਜੀ ਇਹਨੂੰ ਗੁੰਨ ਲਾਂਗੇ, ਅਜਵਾਇਣ ਪਾਵਾਂਗੇ ਜੀ। ਅਜਵਾਇਣ ਪਾਉਣ ਤੋਂ ਬਾਅਦ ਆਪਾਂ ਗੁੰਨਾਂਗੇ। ਅਜਵਾਇਣ ਮੈਂ ਥੋੜੀ ਜਿਹੀ ਪਾਈ ਆ, ਤੇ ਅਜਵਾਇਣ ਨਾਲ ਟੇਸਟ ਵੀ ਵਧੀਆ ਹੁੰਦਾ ਤੇ ਆਪਣੇ ਪੇਟ ਵਗੈਰਾ ਦੇ ਵਿੱਚ ਸਹੀ ਹੁੰਦੀ ਹੈ ਤੇ ਜਦੋਂ ਆਪਾਂ ਪਰੌਂਠੇ ਵਗੈਰਾ ਖਾਂਦੇ ਆ। ਤੇ ਹੁਣ ਆਪਾਂ ਜੀ ਇਹਨਾਂ ਨੂੰ ਸਾਰੀ ਚੀਜ਼ ਨੂੰ ਮਿਕਸ ਕਰਕੇ, ਮਿਕਸ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਗੁੰਨ ਲਵਾਂਗੇ। ਜਿਵੇਂ ਆਪਾਂ ਆਟਾ ਗੁੰਨਦੇ ਆ, ਉਸੇ ਤਰੀਕੇ ਨਾਲ ਹੀ ਆਪਾਂ ਆਲੂਆਂ ਨੂੰ ਗੁੰਨਾਂਗੇ। ਆਪਾਂ ਬਿਨਾਂ ਸਟਫਿੰਗ ਵਾਲਾ ਪਰੌਂਠਾ ਬਣਾਵਾਂਗੇ ਆਲੂਆਂ ਦਾ। ਤੁਸੀਂ ਕਦੇ ਨਹੀਂ ਇਹ ਪਰੌਂਠਾ ਖਾਧਾ ਹੋਣਾ ਤੇ ਆਪਾਂ ਪਹਿਲੀ ਵਾਰ ਬਣਾ ਰਹੇ ਹਾਂ ਤੇ ਤੁਸੀਂ ਵੀ ਪਹਿਲੀ ਵਾਰ ਹੀ ਬਣਾ ਕੇ ਖਾਓਗੇ ਤੇ ਤੁਸੀਂ ਇਹ ਰੈਸਪੀ ਪਹਿਲੀ ਵਾਰ ਟਰਾਈ ਕਰੋਗੇ। ਇਹ ਬਹੁਤ ਸੌਖੀ ਜੀ ਰੈਸਪੀ ਆ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਜੀ ਗੁੰਨ ਲਾਂਗੇ। ਜਿੱਦਾਂ ਆਪਾਂ ਆਟੇ ਨੂੰ ਮਸਲ ਕੇ ਜੀ ਗੁੰਨਦੇ ਆ, ਉਸੇ ਤਰੀਕੇ ਨਾਲ ਆਪਾਂ ਆਲੂਆਂ ਨੂੰ ਇਦਾਂ ਸਾਰੀਆਂ ਚੀਜ਼ਾਂ ਮਿਕਸ ਕਰਕੇ ਗੁੰਨ ਲਾਂਗੇ। ਗੁੰਨਣ ਤੋਂ ਬਾਅਦ ਆਪਾਂ 5-10 ਮਿੰਟ ਇਹਨੂੰ ਇਦਾਂ ਹੀ ਰੱਖਾਂਗੇ ਰੈਸਟ ਤੇ, ਤੇ ਤੁਰੰਤ ਆਪਾਂ ਨਹੀਂ ਉਹ ਕਰਨਾ। ਤੇ ਹੁਣ ਆਪਾਂ ਇੱਥੇ ਲਿਆਵਾਂਗੇ ਜੀ ਘਿਓ। ਘਿਓ ਨਾਲ ਸਾਰਾ ਜਿਹੜਾ ਆਟਾ ਹੈ ਨਾ ਇਕੱਠਾ ਜਿਹਾ ਹੋ ਜਾਊਗਾ, ਮੁਲਾਇਮ ਜਿਹਾ ਹੋ ਜਾਊਗਾ। ਤੇ ਇਹਨੂੰ ਆਪਾਂ ਗੁੰਨਣ ਤੋਂ ਬਾਅਦ ਇੱਦਾਂ ਘਿਓ ਨਾਲ ਲਾ ਕੇ ਮਸਲ ਲਵਾਂਗੇ। ਘਿਓ ਲਾਉਣ ਤੋਂ ਬਾਅਦ ਵੀ ਆਪਾਂ ਆਟੇ ਨੂੰ ਮੁੱਕੀ ਹੀ ਦੇਵਾਂਗੇ ਜੀ। ਜਿੱਦਾਂ ਆਪਾਂ ਆਮ ਆਟਾ ਹੈ ਨਾ, ਕਣਕ ਦੇ ਆਟੇ ਦੀ ਰੋਟੀ ਬਣਾਉਂਦੇ ਆ, ਇਸ ਤਰ੍ਹਾਂ ਦੀਆਂ ਆਪਾਂ ਰੋਟੀਆਂ ਬਣਾਵਾਂਗੇ। ਚਾਹੇ ਤੁਸੀਂ ਇਹਨੂੰ ਪਰੌਂਠੇ ਕਹਿ ਲਓ, ਚਾਹੇ ਤੁਸੀਂ ਇਹਨੂੰ ਰੋਟੀ ਕਹਿ ਲਓ, ਜਿੱਦਾਂ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਆ। ਜਾਂ ਹੁਣ ਆਪਾਂ ਲਾ ਲਿਆ ਜੀ ਦੇਸੀ ਘੀ ਹੱਥਾਂ ਤੇ, ਤੁਸੀਂ ਤੇਲ ਵੀ ਲਗਾ ਸਕਦੇ ਹੋ। ਤੇ ਹੁਣ ਆਪਾਂ ਕਰਾਂਗੇ ਛੋਟੇ ਛੋਟੇ ਪੇੜੇ। ਆਪਾਂ ਪੂਰੀਆਂ ਸਾਈਜ਼ ਦੇ ਹੀ ਪਰੌਂਠੇ ਬਣਾਵਾਂਗੇ, ਆਪਾਂ ਕੋਈ ਵੇਲਣ ਵਗੈਰਾ ਨਹੀਂ ਲੈਂਦੇ। ਤੇ ਤੁਸੀਂ ਵੇਲਣ ਵਗੈਰਾ ਲੈ ਕੇ ਵੀ ਪਕਾ ਸਕਦੇ ਹੋ ਤੇ ਪਲੇਥਣ ਲਾ ਸਕਦੇ ਹੋ। ਤੇ ਆਪਾਂ ਇਹਨੂੰ ਇਦਾਂ ਹੀ ਥਪਥਪਾ ਲਵਾਂਗੇ। ਤੇ ਇੱਧਰ ਆਪਾਂ ਤਵਾ ਗਰਮ ਕਰ ਲਿਆ, ਉੱਪਰ ਆਪਾਂ ਪਾਇਆ ਜੀ ਦੇਸੀ ਘੀ, ਤੁਸੀਂ ਤੇਲ ਵੀ ਯੂਜ਼ ਕਰ ਸਕਦੇ ਹੋ। ਤੇ ਉੱਪਰ ਆਪਾਂ ਪਰੌਂਠਾ ਜਾਂ ਪਰੌਂਠੀ ਕਹਿ ਸਕਦੇ ਹਾਂ ਹਨਾ, ਤੇ ਇਹਨੂੰ ਆਪਾਂ ਪਾ ਲਿਆ, ਜਾਂ ਰੋਟੀ ਕਹਿ ਸਕਦੇ ਹਾਂ, ਆਲੂਆਂ ਦੀ ਰੋਟੀ। ਤੇ ਇਹ ਇੱਕ ਅਲੱਗ ਤਰੀਕੇ ਦਾ ਪਰੌਂਠਾ ਜਾਂ ਰੋਟੀ ਆਪਾਂ ਬਣਾਈ ਹੈ। ਤੇ ਹੁਣ ਆਪਾਂ ਰੋਟੀ ਨੂੰ ਥੱਲ ਲਿਆ ਤੇ ਮੀਡੀਅਮ ਜੀ ਗੈਸ ਰੱਖਾਂਗੇ। ਗੈਸ ਨੂੰ ਆਪਾਂ ਹਾਈ ਨਹੀਂ ਕਰਨਾ ਤੇ ਆਪਾਂ ਸਲੋ ਗੈਸ ਤੇ ਹੀ ਪਕਾਉਣੇ ਆ ਪਰੌਂਠੇ, ਕਿਉਂਕਿ ਬੱਚੇ ਹੈ ਨਾ ਬੋਰ ਹੋ ਜਾਂਦੇ ਆ ਇੱਕੋ ਹੀ ਰੋਟੀ ਖਾ ਖਾ ਕੇ, ਤੇ ਬੱਚਿਆਂ ਨੂੰ ਨਹੀਂ ਚੰਗਾ ਲੱਗਦਾ ਵੀ ਮੈਨੂੰ ਵਾਰ-ਵਾਰ ਸਾਨੂੰ ਉਹੀ ਚੀਜ਼ ਆਈ ਜਾਵੇ। ਤੇ ਆਪਾਂ ਨੂੰ ਅਲੱਗ ਦੀ ਰੈਸਪੀ ਟਰਾਈ ਕਰਨੀ ਚਾਹੀਦੀ ਹੈ ਤੇ ਆਪਾਂ ਲੰਚ ਬਾਕਸ ਦੇ ਵਿੱਚ ਵੀ ਪਾ ਕੇ ਦੇ ਸਕਦੇ ਆ ਬੱਚਿਆਂ ਨੂੰ, ਕਿਉਂਕਿ ਬ੍ਰੇਕਫਾਸਟ ਦੇ ਵਿੱਚ ਵੀ ਦੇ ਸਕਦੇ ਆ, ਲੰਚ ਬਾਕਸ ਦੇ ਵਿੱਚ, ਸਕੂਲ ਦੇ ਵਿੱਚ ਆਪਾਂ ਬੱਚਿਆਂ ਨੂੰ ਦੇ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਮੈਂ ਥੱਲ ਲਿਆ ਸੀ ਪਰੌਂਠੇ ਨੂੰ, ਉਲਟਾ ਪਲਟੀ ਕਰਤੀ ਤੇ ਪਰੌਂਠਾ ਆਪਣਾ ਕ੍ਰਿਸਪੀ ਜਿਹਾ ਰੜ ਗਿਆ। ਤੁਸੀਂ ਦੇਖ ਸਕਦੇ ਹੋ ਜਿੱਦਾਂ ਆਪਾਂ ਹਨਾ ਰੋਟੀ ਦੇ ਆਟੇ ਵਾਲੀ, ਕਣਕ ਦੇ ਆਟੇ ਵਾਲੀ ਆਪਾਂ ਪਰੌਂਠਾ ਬਣਾਉਂਦੇ ਹਾਂ ਤੇ ਉਸੇ ਤਰੀਕੇ ਨਾਲ ਇਹ ਬਣ ਗਿਆ। ਤੇ ਇਹ ਪਰੌਂਠਾ ਰੋਟੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਇਹਨੂੰ ਕੋਈ ਵੀ ਨਾਮ ਦੇ ਸਕਦੇ ਹੋ। ਤੇ ਹੁਣ ਆਪਾਂ ਦੂਸਰੇ ਬਾਉਲ ਜੀ ਤਿਆਰ ਕਰ ਲਈ, ਹੱਥਾਂ ਤੇ ਉਸੇ ਤਰੀਕੇ ਨਾਲ ਘਿਓ ਲਾ ਲਿਆ। ਤੇ ਹੁਣ ਆਪਾਂ ਇਹਨੂੰ ਵੀ ਰੋਟੀ ਨੂੰ ਥਪਥਪਾਵਾਂਗੇ।
ਹਥੇਲੀ ਨਾਲ ਹੀ ਜਾਂ ਆਪਾਂ ਉਂਗਲਾਂ ਨਾਲ ਹੀ ਹੈ ਨਾ ਨੀਚੇ ਤੋਂ ਆਪਾਂ ਇਹਨਾਂ ਨੂੰ ਥੱਪ ਥਪਾ ਲਵਾਂਗੇ ਰੋਟੀ ਨੂੰ। ਤੇ ਇਸੇ ਤਰੀਕੇ ਨਾਲ ਆਪਾਂ ਦੂਸਰਾ ਪਰੌਂਠੇ ਨੂੰ ਵੀ ਬਣਾ ਲਿਆ। ਤੇ ਹੁਣ ਆਪਣਾ ਤਵਾ ਫਿਰ ਗਰਮ ਹੈ, ਉੱਤੇ ਘਿਓ ਪਾਇਆ ਹੋਇਆ। ਤੇ ਹੁਣ ਆਪਾਂ ਫਿਰ ਇਹ ਦੂਸਰਾ ਪਰੌਂਠੇ ਨੂੰ ਉਸੇ ਤਰ੍ਹਾਂ ਪਕਾ ਲੈਣਾ। ਤੇ ਇਹ ਰੈਸਪੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਤੁਸੀਂ ਇਹਨੂੰ ਦਹੀਂ ਨਾਲ ਹੈ ਨਾ, ਚਟਨੀ ਨਾਲ ਜਾਂ ਆਪਣੀ ਗ੍ਰੀਨ ਚਟਨੀ ਨਾਲ, ਟਮਾਟੋ ਕੈਚਅਪ ਨਾਲ, ਮਿੱਠੀ ਚਟਨੀ ਨਾਲ, ਇਮਲੀ ਵਾਲੀ ਨਾਲ ਆਪਾਂ ਖਾ ਸਕਦੇ ਹਾਂ, ਚਾਹ ਨਾਲ ਇਹ ਬਹੁਤ ਜ਼ਿਆਦਾ ਵਧੀਆ ਲੱਗਦੇ, ਕੌਫੀ ਨਾਲ ਪਰੌਂਠੇ। ਤੇ ਆਲੂ ਵਾਲੇ ਬਿਨਾਂ ਸਟਫਿੰਗ ਭਰੇ ਤੋਂ ਇਹ ਪਰੌਂਠੇ ਤਿਆਰ ਹੋ ਜਾਂਦੇ ਆਪਣੇ। ਤੇ ਨਾ ਹੀ ਆਪਾਂ ਨੂੰ ਹੈ ਨਾ ਆਟਾ ਅਲੱਗ ਤੋਂ ਗੁੰਨਣ ਦੀ ਲੋੜ ਹੈ। ਤੇ ਕਈ ਵਾਰ ਬੱਚਿਆਂ ਦਾ ਮਨ ਹੁੰਦਾ ਵੀ ਅਸੀਂ ਪਰੌਂਠੇ ਖਾਣੇ ਆ, ਤੇ ਆਲੂ ਉਬਾਲੋ, ਝੱਟ ਇਹ ਪਰੌਂਠੇ ਬਣਾ ਕੇ ਦਿਓ ਬੱਚਿਆਂ ਨੂੰ। ਬਹੁਤ ਘੱਟ ਟਾਈਮ ਦੇ ਵਿੱਚ ਇਹ ਪਰੌਂਠੇ ਬਣ ਕੇ ਤਿਆਰ ਹੋ ਜਾਂਦੇ ਆ। ਤੇ ਹੁਣ ਆਪਾਂ ਅਲਟਾ ਪਲਟੀ ਕਰਤੀ, ਦੂਸਰੀ ਸਾਈਡ ਪਲਟਤੀ ਪਰੌਂਠੇ ਦੀ। ਤੇ ਪਰੌਂਠਾ ਇਹ ਵੀ ਆਪਣਾ ਦੇਖੋ ਕ੍ਰਿਸਪੀ ਜਿਹਾ ਰੜ ਗਿਆ ਉੱਪਰੋਂ। ਤੇ ਹੁਣ ਆਪਾਂ ਨੀਚੇ ਵਾਲੀ ਸਾਈਡ ਤੋਂ ਪਲਟ ਲੈਣਾ। ਪਰੌਂਠੇ ਨੂੰ ਆਪਾਂ 2-3 ਮਿੰਟ ਤੋਂ ਬਾਅਦ ਪਲਟਣਾ, ਹਲਕੀ ਫਲੇਮ ਤੇ ਹੀ ਆਪਾਂ ਪਕਾਉਣੇ ਆ। ਤੇ ਜੇ ਆਪਾਂ ਜਲਦੀ ਨਾਲ ਹੈ ਨਾ ਜ਼ਿਆਦਾ ਫਲੇਮ ਨੂੰ ਕਰਾਂਗੇ ਤਾਂ ਪਰੌਂਠਾ ਆਪਣਾ ਜਲ ਜੂਗਾ। ਤੇ ਆਪਾਂ ਨੂੰ ਆਸੇ-ਪਾਸੇ ਘਿਓ ਲਾਉਂਦੇ ਰਹਿਣਾ ਚਾਹੀਦਾ। ਤੇ ਤੁਸੀਂ ਘੱਟ ਲਾਉਣਾ ਚਾਹੁੰਦੇ ਹੋ, ਘੱਟ ਵੀ ਲਾ ਸਕਦੇ ਹੋ, ਕਿਉਂਕਿ ਇਹ ਨੋਨ ਸਟਿਕ ਤਵਾ ਨਹੀਂ ਹੈਗਾ, ਲੋਹੇ ਦਾ ਤਵਾ। ਆਪਾਂ ਲੋਹੇ ਦੇ ਤਵੇ ਤੇ ਹੀ ਬਣਾਏ ਆ, ਫਿਰ ਤਾਂ ਆਪਾਂ ਨੂੰ ਕੋਈ ਆਪਣਾ ਪਰੌਂਠਾ ਚਿਪਕਦਾ ਨਹੀਂ ਹੈਗਾ। ਤੇ ਇਸ ਕਰਕੇ ਆਪਾਂ ਨੂੰ ਜ਼ਿਆਦਾ ਘਿਓ ਦੀ ਜ਼ਰੂਰਤ ਪੈਂਦੀ ਆ। ਦੇਖੋ ਜੀ, ਆਪਣਾ ਪਰੌਂਠਾ ਇਹ ਵੀ ਹੈ ਨਾ ਰੜ ਗਿਆ ਤੇ ਆਪਾਂ ਦੂਸਰਾ ਪਾਸਾ ਉਲਟਾਵਾਂਗੇ, ਉਲਟੀ ਪੁਲਟੀ ਕਰਾਂਗੇ ਪਰਾਂਠੇ ਦੀ। ਆਪਣਾ ਪਰੌਂਠਾ ਦੇਖੋ ਕ੍ਰਿਸਪੀ ਬਣ ਕੇ ਤਿਆਰ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਇਹ ਚੰਗੇ ਤਰੀਕੇ ਨਾਲ ਰੜ ਗਿਆ। ਤੇ ਹੁਣ ਆਪਾਂ ਇਹਨੂੰ ਵੀ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸ ਤਰੀਕੇ ਨਾਲ ਆਪਾਂ ਪਰੌਂਠੇ ਨੂੰ ਪਕਾ ਲੈਣਾ। ਹੁਣ ਆਪਾਂ ਇੱਕ ਪਰੌਂਠਾ ਹੋਰ ਪਾਤਾ ਤੇ ਇਹਨੂੰ ਵੀ ਆਪਾਂ ਚੰਗੀ ਤਰੀਕੇ ਨਾਲ ਪਕਾ ਲਵਾਂਗੇ। ਗੈਸ ਦੀ ਫਲੇਮ ਆਪਾਂ ਲੋ ਹੀ ਰੱਖਣੀ ਹੈ ਤੇ ਗੈਸ ਦੀ ਫਲੇਮ ਨੂੰ ਤੇਜ਼ ਨਹੀਂ ਕਰਨਾ, ਤਾਂ ਫਿਰ ਆਪਣੇ ਪਰੌਂਠੇ ਜ਼ਿਆਦਾ ਮੱਚ ਜਾਣਗੇ। ਇੱਥੇ ਵੀ ਆਪਾਂ ਘਿਓ ਲਾਤਾ ਆਸੇ ਪਾਸੇ ਤੇ ਪਰੌਂਠਾ ਆਪਣਾ ਇਹ ਵੀ ਰੜ ਗਿਆ ਹੈ, ਕ੍ਰਿਸਪੀ ਜਿਹਾ ਬਣ ਗਿਆ। ਤੇ ਰੜੇ ਜ਼ਿਆਦਾ ਵੀ ਪਰੌਂਠੇ ਵਧੀਆ ਲੱਗਦੇ ਆ ਤੇ ਹਲਕੇ ਰੜੇ ਵੀ ਜ਼ਿਆਦਾ ਵਧੀਆ ਲੱਗਦੇ, ਕਿਉਂਕਿ
ਮੰਮੀ, ਮੈਂ
ਚੰਗਾ ਕ੍ਰਿਸਪੀ ਜੀ ਹੋ ਗਿਆ ਜੀ। ਇਹਨੂੰ ਵੀ ਆਪਾਂ ਉਲਟੀ ਪਲਟੀ ਕਰ ਦਾਂਗੇ ਇਹਦੀ ਵੀ। ਤੇ ਹੁਣ ਆਪਾਂ ਨਾ ਦੇਖੋ ਪਰੌਂਠਾ ਇਹ ਵੀ ਵਧੀਆ ਬਣ ਕੇ ਤਿਆਰ ਹੋ ਗਿਆ। ਪੂਰੀ ਕਹਿ ਲਓ, ਪਰੌਂਠਾ ਕਹਿ ਲਓ ਹਨਾ, ਜੋ ਤੁਸੀਂ ਇਹਦਾ ਨਾਮ ਦੇਣਾ ਚਾਹੁੰਦੇ, ਰੋਟੀ ਕਹਿ ਲਓ ਹਨਾ, ਤੇ ਮਿੰਨੀ ਰੋਟੀ ਕਹਿ ਸਕਦੇ ਆਪਾਂ। ਤੇ ਹੁਣ ਆਪਾਂ ਜੀ ਸਰਵ ਕਰ ਲਏ ਪਰੌਂਠੇ ਨੂੰ। ਆਪਾਂ ਇਮਲੀ ਵਾਲੀ ਮਿੱਠੀ ਚਟਨੀ ਤੇ ਜਿਹੜੀ ਆਪਣੀ ਘਰੇਲੂ ਹੈ ਨਾ, ਆਪਾਂ ਰੋਟੀ ਨਾਲ ਖਾਂਦੇ ਹਾਂ, ਸਵੇਰੇ ਬਣਾ ਲੈਂਦੇ ਹਾਂ ਕਈ ਵਾਰ ਚਟਨੀ, ਉਹ ਚਟਨੀ ਹੈ ਪੁਦੀਨੇ ਤੇ ਧਨੀਏ ਤੇ ਪਿਆਜ਼ ਦੀ। ਤੇ ਇਹ ਚਟਨੀ ਬਹੁਤ ਟੇਸਟੀ ਲੱਗਦੀ ਹੈ ਇਸ ਪਰੌਂਠੇ ਨਾਲ। ਤੁਸੀਂ ਦਹੀਂ ਵੀ ਸਰਵ ਕਰ ਸਕਦੇ ਹੋ, ਚਾਹ ਨਾਲ ਵੀ ਸਰਵ ਕਰ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਆਪਣੇ ਆਲੂਆਂ ਵਾਲੇ ਪਰੌਂਠੇ ਤੇ ਰੋਟੀ ਕਹਿ ਸਕਦੇ ਹੋ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਨਾ ਹੀ ਆਪਾਂ ਨੂੰ ਕਣਕ ਦੇ ਆਟੇ ਦੀ ਜ਼ਰੂਰਤ ਪਈ ਹੈ ਤੇ ਇਹ ਬਹੁਤ ਨਰਮ ਬਣ ਕੇ ਤਿਆਰ ਹੋਈ ਹੈ। ਤੇ ਇਸ ਤਰੀਕੇ ਨਾਲ ਆਪਾਂ ਅਲੱਗ ਜਿਹੀ ਆਈਟਮ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਹਾਂ ਤੇ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਰਿਸਪਾਂਸ ਦਿਆ ਕਰੋ। ਤੇ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ, ਤੇ ਬੰਦੇ ਨੂੰ ਹੈ ਨਾ ਹੌਸਲਾ ਜਿਹਾ ਹੋ ਜਾਂਦਾ ਜਦੋਂ ਆਪਾਂ ਨੂੰ ਕੋਈ ਚੰਗਾ ਕਮੈਂਟ ਆਉਂਦਾ। ਤੇ ਆਪਾਂ ਫਿਰ ਮਿਲਾਂਗੇ ਜੀ ਕਿਸੇ ਵਧੀਆ ਜਿਹੀ ਤੇ ਨਿਊ ਜਿਹੀ ਡਿਲੀਸ਼ੀਅਸ ਜਿਹੀ ਰੈਸਪੀ ਦੇ ਨਾਲ। ਤੇ ਆਪਾਂ ਫਿਰ ਮਿਲਾਂਗੇ ਕਿਸੇ ਨਿਊ ਰੈਸਪੀ ਤੇ ਡਿਲੀਸ਼ੀਅਸ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।